ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ Harman Zira। ਸਾਥੀਓ, ਅੱਜ ਅਸੀਂ ਪੇਟ ਦੇ ਅਫਾਰੇ ਬਾਰੇ ਜਾਣਾਂਗੇ, ਜਿਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਬਲੋਟਿੰਗ ਵੀ ਕਹਿ ਦਿੰਦੇ ਹਾਂ। ਜਦੋਂ ਸਾਡੇ ਪੇਟ 'ਚ ਜ਼ਿਆਦਾ ਗੈਸ ਬਣ ਜਾਂਦੀ ਆ, ਖਾਣਾ ਖਾਣ ਤੋਂ ਬਾਅਦ ਵੇਖਿਆ ਜਾਂਦਾ ਹੈ ਆਮ ਤੌਰ 'ਤੇ, ਤਾਂ ਸਾਡਾ ਜਿਹੜਾ ਪੇਟ ਆ ਉਹ ਫੁੱਲ ਜਾਂਦਾ ਏ, ਅਫਾਰਾ ਹੋ ਜਾਂਦਾ ਏ, ਭਾਰੀਪਣ ਹੋ ਜਾਂਦਾ। ਸੋ ਇਹ ਤੋਂ ਬਚਿਆ ਕਿਵੇਂ ਜਾ ਸਕਦਾ ਏ, ਕਿਹੜੇ-ਕਿਹੜੇ ਤਰੀਕੇ ਤੇ ਕਿਹੜਾ ਭੋਜਨ ਆ ਜਿਹੜਾ ਜ਼ਿਆਦਾ ਬਲੋਟਿੰਗ ਕਰਦਾ, ਉਸ ਬਾਰੇ ਵੀ ਜਾਣਾਂਗੇ। ਸੋ ਕੁਝ ਨੁਸਖਿਆਂ ਬਾਰੇ ਵੀ ਜਾਣਾਂਗੇ ਜਿਹੜੀਆਂ ਸਾਡੇ ਪੇਟ ਦੇ ਫੁੱਲਣ ਨੂੰ ਘੱਟ ਕਰਦੇ ਜਿਹੜੇ ਨੁਸਖੇ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਸ਼ੇਅਰ ਕਰਿਓ, ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਲਾਭ ਲੈ ਸਕਣ। ਸਾਥੀਓ, ਪਹਿਲਾਂ ਤਾਂ ਆਪਾਂ ਜਾਣ ਲੈਂਦੇ ਹਾਂ ਵੀ ਬਲੋਟਿੰਗ ਹੁੰਦੀ ਕਿਉਂ ਆ, ਅਫਾਰਾ ਹੁੰਦਾ ਕਿਉਂ ਆ। ਇਹਦੇ ਕੁਝ ਕੁ ਕਾਰਨ ਹੈਗੇ ਆ। ਜਾਂ ਤਾਂ ਅਸੀਂ ਓਵਰ ਈਟਿੰਗ ਕਰ ਲੈਂਦੇ ਹਾਂ, ਲੋੜ ਤੋਂ ਵੱਧ ਖਾ ਲੈਂਦੇ ਹਾਂ। ਜਦੋਂ ਅਸੀਂ ਲੋੜ ਤੋਂ ਵੱਧ ਖਾਂਦੇ ਹਾਂ ਤਾਂ ਸਾਡੇ ਕਹਿ ਲਓ ਵੀ ਜਿਹੜਾ ਡਾਈਜੈਸਟਿਵ ਸਿਸਟਮ ਆ ਉਹ ਆਟੋਮੈਟਿਕਲੀ ਅਜਿਹਾ ਪਰਮਾਤਮਾ ਨੇ, ਕੁਦਰਤ ਨੇ ਸਿਸਟਮ ਫਿੱਟ ਕੀਤਾ ਹੋਇਆ ਕਿ ਜਿੰਨਾ ਅਸੀਂ ਭੋਜਨ ਜ਼ਿਆਦਾ ਖਾਵਾਂਗੇ ਉਨਾ ਹੀ ਸਾਡੇ ਐਸਿਡ ਦੀ ਪ੍ਰੋਡਕਸ਼ਨ ਕੁਦਰਤੀ ਤੌਰ 'ਤੇ ਜ਼ਿਆਦਾ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਜਿਹਦੇ ਕਰਕੇ ਕੀ ਹੁੰਦਾ ਏ, ਜਦੋਂ ਐਸਿਡ ਜ਼ਿਆਦਾ ਵਧਣ ਲੱਗ ਜਾਂਦਾ ਏ ਤਾਂ ਸਾਡੇ ਗੈਸ, ਬਲੋਟਿੰਗ, ਅਫਾਰਾ ਹੋ ਜਾਂਦਾ। ਸੋ ਇਹਦਾ ਇੱਕ ਹੋਰ ਵੀ ਵੱਡਾ ਕਾਰਨ ਹੈਗਾ ਵੀ ਅਸੀਂ ਭੋਜਨ ਨੂੰ ਜਲਦੀ ਜਲਦੀ ਖਾ ਲੈਂਦੇ ਹਾਂ, ਸਮਾਂ ਨਹੀਂ ਦਿੰਦੇ ਭੋਜਨ ਨੂੰ ਖਾਣ ਵੇਲੇ, ਭੋਜਨ ਨੂੰ ਚਬਾ ਕੇ ਨਹੀਂ ਖਾਂਦੇ। ਉਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਕਾਰਨ ਆ, ਆਓ ਉਹ ਜਾਣਦੇ ਹਾਂ। ਸੋ ਇਹ ਛੋਟੀਆਂ-ਛੋਟੀਆਂ ਗੱਲਾਂ ਹੀ ਜੇ ਸਾਨੂੰ ਪਤਾ ਲੱਗ ਜਾਣਗੀਆਂ ਤਾਂ ਅਸੀਂ ਇਹਨਾਂ ਪਰੇਸ਼ਾਨੀਆਂ ਤੋਂ, ਡਾਈਜੈਸਟਿਵ ਸਿਸਟਮ ਦੀਆਂ ਜਿਹੜੀਆਂ ਦਿੱਕਤਾਂ ਆਉਂਦੀਆਂ ਉਹਨਾਂ ਤੋਂ ਬਚ ਸਕਦੇ ਹਾਂ। ਸੋ ਜਦੋਂ ਅਸੀਂ ਭੋਜਨ ਨੂੰ ਜਲਦੀ-ਜਲਦੀ ਖਾਂਦੇ ਹਾਂ ਤਾਂ ਸਾਡੇ ਬ੍ਰੇਨ ਤੱਕ ਇੱਕ ਸਿਗਨਲ ਜਾਂਦਾ ਸਾਡੇ ਮਿਹਦੇ ਤੋਂ, ਜਿਹੜਾ ਸਾਨੂੰ ਦੱਸਦਾ ਵੀ ਤੁਹਾਡਾ ਪੇਟ ਭਰ ਚੁੱਕਾ ਹੈ। ਸੋ ਉਹ ਸਿਗਨਲ ਵੀਹ ਮਿੰਟ ਤੋਂ ਲੈ ਕੇ ਅੱਧਾ ਘੰਟਾ ਲੈਂਦਾ ਹੈ ਸਾਡੇ ਬ੍ਰੇਨ ਤੱਕ ਪਹੁੰਚਣ ਲੱਗਿਆਂ। ਪਰ ਅਸੀਂ ਵੀਹ ਮਿੰਟ ਤੱਕ ਆਪਦਾ ਸਾਰਾ ਭੋਜਨ ਫਟਾਫਟ ਨਿਬੇੜ ਲੈਂਦੇ ਹਾਂ, ਤਾਂ ਸਾਡੇ ਬ੍ਰੇਨ ਤੱਕ ਸਿਗਨਲ ਪਹੁੰਚਦਾ ਹੀ ਨਹੀਂ ਪੇਟ ਭਰਨ ਦਾ, ਤਾਂ ਅਸੀਂ ਓਵਰ ਈਟਿੰਗ ਕਰ ਜਾਂਦੇ ਹਾਂ। ਜੇ ਇਹੀ ਅਸੀਂ ਸਲੋਅ ਖਾਈਏ, ਭੋਜਨ ਨੂੰ ਚਬਾ ਕੇ ਖਾਈਏ, ਤਾਂ ਉਹਦੇ ਨਾਲ ਜਿਹੜਾ ਸਾਡੇ ਸਟਾਈਟੀ ਸਿਗਨਲ ਇਹਨੂੰ ਕਹਿੰਦੇ ਆ, ਸਟਾਈਟੀ ਸਿਗਨਲ ਜਿਹੜਾ ਉਹ ਬ੍ਰੇਨ ਤੱਕ ਬੜੇ ਕਹਿ ਲਓ ਵੀ ਸਹੀ ਤਰੀਕੇ ਨਾਲ ਪਹੁੰਚ ਜਾਂਦਾ ਏ ਅਤੇ ਸਾਨੂੰ ਪਤਾ ਲੱਗ ਜਾਂਦਾ ਵੀ ਸਾਡਾ ਪੇਟ ਭਰ ਗਿਆ, ਹੁਣ ਬਸ ਕਰੋ, ਅਤੇ ਅਸੀਂ ਓਵਰ ਈਟਿੰਗ ਤੋਂ ਬਚ ਜਾਂਦੇ ਹਾਂ। ਸੋ ਹਮੇਸ਼ਾ ਭੋਜਨ ਨੂੰ ਚਬਾ ਕੇ ਖਾਓ, ਹੌਲੀ ਹੌਲੀ ਖਾਓ। ਇਹਦੇ ਨਾਲ ਤੁਸੀਂ ਕਦੇ ਵੀ ਤੁਹਾਡੇ ਬਲੋਟਿੰਗ ਅਤੇ ਅਫਾਰਾ ਨਹੀਂ ਹੋਊਗਾ। ਇਹਦੇ ਨਾਲ ਨਾਲ ਜਦੋਂ ਅਸੀਂ ਭੋਜਨ ਨੂੰ ਫਟਾਫਟ ਖਾਂਦੇ ਹਾਂ, ਚਬਾ ਮਤਲਬ ਕਹਿ ਲਓ ਵੀ ਤੇਜ਼ੀ ਨਾਲ ਖਾਂਦੇ ਹਾਂ, ਤਾਂ ਉਹਦੇ ਨਾਲ ਸਾਡੇ ਵਾਧੂ ਹਵਾ ਵੀ ਜਿਹੜੀ ਕਹਿ ਲਓ ਵੀ ਮੂੰਹ ਦੇ ਰਾਹੀਂ ਮਿਹਦੇ 'ਚ ਚਲੀ ਜਾਂਦੀ, ਜਿਹਦੇ ਕਰਕੇ ਬਲੋਟਿੰਗ ਹੋ ਜਾਂਦੀ ਆ, ਗੈਸ ਬਣ ਜਾਂਦੀ।
ਇਹ ਤਾਂ ਸੀਗੇ ਕੁਝ ਕਹਿ ਲਓ ਵੀ ਸਾਡੀਆਂ ਆਦਤਾਂ ਕਰਕੇ ਜਿਹੜੀ ਸਾਡੇ ਬਲੋਟਿੰਗ ਹੁੰਦੀ ਆ, ਓਵਰ ਈਟਿੰਗ ਕਰ ਜਾਂਦੇ ਆ ਜਾਂ ਭੋਜਨ ਨੂੰ ਜਲਦੀ ਜਲਦੀ ਖਾਂਦੇ ਆ। ਸੋ ਹੁਣ ਜਾਣ ਲੈਂਦੇ ਆ ਵੀ ਉਹ ਕਿਹੜਾ ਭੋਜਨ ਆ ਜਿਹਦੇ ਨਾਲ ਜ਼ਿਆਦਾ ਗੈਸ ਬਣਦੀ ਆ, ਅਫਾਰਾ ਹੁੰਦਾ। ਉਸ ਤੋਂ ਬਾਅਦ ਕੁਝ ਘਰੇਲੂ ਨੁਸਖਿਆਂ ਦੀ ਵੀ ਗੱਲ ਕਰਾਂਗੇ। ਸੋ ਸਾਥੀਓ, ਜਿਹੜਾ ਭੋਜਨ ਜ਼ਿਆਦਾ ਗੈਸ ਬਣਾਉਂਦਾ ਏ, ਬਲੋਟਿੰਗ ਕਰਦਾ ਏ, ਉਹਨਾਂ ਦੇ ਵਿੱਚ ਆ ਜਾਂਦੀਆਂ ਕਰੂਸੀਫਿਰਸ ਵੈਜੀਟੇਬਲ। ਕਰੂਸੀਫਿਰਸ ਵੈਜੀਟੇਬਲ ਦੀ ਸ਼੍ਰੇਣੀ ਜਿਵੇਂ ਫੁੱਲ ਗੋਭੀ ਹੋ ਗਈ, ਬੰਦ ਗੋਭੀ ਹੋ ਗਈ, ਬਰੋਕਲੀ ਵੀ ਇਸ 'ਚ ਆ ਜਾਂਦੀ ਆ, ਫਿਰ ਪਾਲਕ ਇਸ 'ਚ ਆ ਜਾਂਦੀ, ਸਰ੍ਹੋਂ ਦਾ ਸਾਗ ਆ ਜਾਂਦਾ ਏ। ਅਤੇ ਹੋਰ ਵੀ ਜਿਹੜੀਆਂ ਸਬਜ਼ੀਆਂ ਜਿਨ੍ਹਾਂ ਦੇ ਵਿੱਚ ਸਲਫਰ ਜ਼ਿਆਦਾ ਹੁੰਦਾ, ਜਿਵੇਂ ਪਿਆਜ਼ ਹੋ ਗਿਆ, ਕਰੂਸੀਫਿਰਸ ਵੈਜੀਟੇਬਲਸ ਵੀ ਸਲਫਰ ਜ਼ਿਆਦਾ ਪਾਇਆ ਜਾਂਦਾ, ਸਲਫਰ, ਲਸਣ ਹੋ ਗਿਆ। ਇਹ ਜਿਹੜੀਆਂ ਸਬਜ਼ੀਆਂ ਜਦੋਂ ਅਸੀਂ ਖਾਂਦੇ ਹਾਂ, ਜਿਵੇਂ ਸ਼ਿਮਲਾ ਮਿਰਚ ਵੀ ਇਸੇ ਸ਼੍ਰੇਣੀ 'ਚ ਆਉਂਦੀ ਆ, ਤਾਂ ਉਦੋਂ ਸਾਡੇ ਗੈਸ, ਅਫਾਰਾ, ਬਲੋਟਿੰਗ ਹੋਣੀ ਸ਼ੁਰੂ ਹੋ ਜਾਂਦੀ ਆ। ਜਿਹੜਾ ਇਹ ਸਲਫਰ ਕੰਪਾਊਂਡ ਆ, ਇਹਦੇ ਕਰਕੇ ਸਾਡੇ ਜਿਹੜੀ ਗੈਸ ਬਣਨੀ ਸ਼ੁਰੂ ਹੋ ਜਾਂਦੀ ਆ। ਇਹ ਤਾਂ ਸੀਗੀਆਂ ਕੁਝ ਸਬਜ਼ੀਆਂ। ਇਸ ਤੋਂ ਇਲਾਵਾ ਜਿਹੜੇ ਫਰੂਟ ਆ, ਜਿਵੇਂ ਸੇਬ ਹੋ ਗਿਆ, ਫਿਰ ਬਨਾਨਾ ਹੋ ਗਿਆ, ਫਿਰ ਨਾਸ਼ਪਾਤੀ ਹੋ ਗਈ। ਸੋ ਇਹ ਵੀ ਚੀਜ਼ਾਂ ਜਿਹੜੀਆਂ ਇਹ ਫਲ ਹੈਗੇ, ਇਹਨਾਂ 'ਚ ਸੋਰਬੀਟੋਲ ਜ਼ਿਆਦਾ ਪਾਇਆ ਜਾਂਦਾ ਹੈ। ਸੋ ਇਹ ਸੋਰਬੀਟੋਲ ਕਰਕੇ ਜਿਹੜੀ ਸਾਡੇ ਮਿਹਦੇ ਦੇ ਵਿੱਚ ਜਦੋਂ ਇਹ ਭੋਜਨ ਜਾਂਦਾ ਤਾਂ ਗੈਸ, ਬਲੋਟਿੰਗ ਬਣਦੀ ਆ, ਪੇਟ ਫੁੱਲ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜੀ ਕਣਕ ਆ, ਕਣਕ ਵੀ ਸਾਡੇ ਗੈਸ ਬਣਾਉਂਦੀ ਆ, ਬਲੋਟਿੰਗ ਕਰਦੀ ਆ। ਉਹ ਭਾਵੇਂ ਕਣਕ ਦੀ ਰੋਟੀ ਹੋਵੇ ਚਾਹੇ ਪਰੌਂਠਾ ਹੋਵੇ, ਸੋ ਇਹ ਵੀ ਸਾਡੇ ਗੈਸ ਕਰਦੀ ਆ। ਅਤੇ ਚੌਲ ਜਿਹੜੇ ਚਿੱਟੇ, ਉਹ ਵੀ ਗੈਸ ਬਣਾਉਂਦੇ ਆ। ਇਸ ਤੋਂ ਵਧੀਆ ਬਰਾਊਨ ਰਾਈਸ ਜਿਹੜੇ ਆ, ਸੋ ਬਰਾਊਨ ਰਾਈਸ ਸਾਡੇ ਗੈਸ ਨਹੀਂ ਬਣਾਉਂਦੇ। ਸੋ ਜਿਨ੍ਹਾਂ ਦੇ ਗੈਸ ਜ਼ਿਆਦਾ ਬਣਦੀ ਆ, ਬਲੋਟਿੰਗ ਜ਼ਿਆਦਾ ਰਹਿੰਦੀ ਆ, ਉਹਨਾਂ ਨੂੰ ਜਿਹੜਾ ਕਣਕ ਆ ਉਹਦਾ ਥੋੜ੍ਹਾ ਪਰਹੇਜ਼ ਕਰਨਾ ਚਾਹੀਦਾ ਹੈ, ਜਿਨ੍ਹਾਂ ਨੂੰ ਬਹੁਤ ਹੀ ਜ਼ਿਆਦਾ ਬਣਦੀ ਆ। ਇਹਦੇ ਨਾਲ ਨਾਲ ਸਾਥੀਓ, ਜਿਹੜੇ ਅਸੀਂ ਫਲਾਂ ਦੇ ਜੂਸ ਪੀਂਦੇ ਹਾਂ, ਉਹਨਾਂ ਨਾਲ ਵੀ ਗੈਸ ਬਣਦੀ। ਅਤੇ ਜਿਹੜੇ ਆਹ ਜਿਹੜੇ ਕੋਲਡ ਡਰਿੰਕ ਹੋ ਗਏ, ਜਿਵੇਂ ਕੋਕਾ ਕੋਲਾ ਹੋ ਗਿਆ, ਇਹ ਵੀ ਚੀਜ਼ਾਂ ਸਾਡੇ ਗੈਸ ਜ਼ਿਆਦਾ ਬਣਾਉਂਦੀਆਂ, ਕਿਉਂਕਿ ਇਹਨਾਂ ਦੇ ਵਿੱਚ ਕਾਰਬਨ ਡਾਈਆਕਸਾਈਡ ਦੀ ਜਿਹੜੀ ਮਾਤਰਾ ਉਹ ਜ਼ਿਆਦਾ ਹੁੰਦੀ ਆ। ਸੋ ਜਿਹਦੇ ਕਰਕੇ ਜਿਹੜੇ ਏਅਰ ਬਬਲਸ ਆ ਇਹਨਾਂ 'ਚ ਛੋਟੇ ਛੋਟੇ, ਉਹ ਸਾਡੇ ਪੇਟ 'ਚ ਜਾ ਕੇ ਜਦੋਂ ਫਟਦੇ ਆ ਤਾਂ ਉਹ ਸਾਡੇ ਗੈਸ ਪੈਦਾ ਕਰਦੇ ਆ। ਇਸ ਤੋਂ ਇਲਾਵਾ ਦਾਲਾਂ ਹੋ ਗਈਆਂ, ਰਾਜਮਾਂਹ ਹੋ ਗਏ, ਚਨੇ ਹੋ ਗਏ। ਸੋ ਇਹਨਾਂ 'ਚ ਅਜਿਹੇ ਕਾਰਬੋਹਾਈਡਰੇਟਸ ਪਾਏ ਜਾਂਦੇ ਆ ਜਿਨ੍ਹਾਂ ਨੂੰ ਸਾਡੀ ਸਾਡੀਆਂ ਕਹਿ ਲਓ ਵੀ ਅੰਤੜੀਆਂ ਇਹਨਾਂ ਨੂੰ ਹਜ਼ਮ ਨਹੀਂ ਕਰ ਪਾਉਂਦੀਆਂ। ਸਾਡਾ ਡਾਈਜੈਸਟਿਵ ਸਿਸਟਮ ਨਹੀਂ ਬਣਿਆ ਇਹਨਾਂ ਨੂੰ ਹਜ਼ਮ ਕਰਨ ਵਾਸਤੇ। ਕੁਝ ਅਜਿਹੇ ਕਾਰਬੋਹਾਈਡਰੇਟਸ ਹੁੰਦੇ ਇਹਨਾਂ 'ਚ, ਤਾਂ ਕਰਕੇ ਤੁਸੀਂ ਜਦੋਂ ਵੀ ਦੇਖਿਆ ਹੋਣਾ, ਜਦੋਂ ਤੁਸੀਂ ਮਾਂਹ ਦੀ ਦਾਲ ਖਾ ਲੈਂਦੇ ਆ ਜਾਂ ਰਾਜਮਾਂਹ ਖਾ ਲੈਂਦੇ ਆ ਤਾਂ ਤੁਹਾਡੇ ਅਫਾਰਾ ਹੋ ਜਾਂਦਾ, ਗੈਸ ਬਣ ਜਾਂਦੀ ਹੈ।
ਉਹਦਾ ਕਾਰਨ ਇਹੀ ਹੁੰਦਾ ਕਿ ਇਹਨਾਂ ਵਿਚਲੇ ਕੁਝ ਅਜਿਹੇ ਕਾਰਬੋਹਾਈਡਰੇਟ ਜਿਹੜੇ ਸਾਡਾ ਡਾਈਜੈਸਟਿਵ ਸਿਸਟਮ ਨਹੀਂ ਪਚਾ ਪਾਉਂਦਾ, ਜਿਹਦੇ ਕਰਕੇ ਸਾਨੂੰ ਅਫਾਰਾ ਹੋ ਜਾਂਦਾ ਹੈ। ਸੋ ਜਿਨ੍ਹਾਂ ਦੇ ਗੈਸ ਜ਼ਿਆਦਾ ਬਣਦੀ, ਉਹਨਾਂ ਨੂੰ ਇਹਨਾਂ ਦਾਲਾਂ ਦਾ, ਰਾਜਮਾਂਹ ਦਾ, ਫਿਰ ਕਾਲੇ ਚਨੇ ਹੋ ਗਏ, ਚਿੱਟੇ ਚਨੇ, ਇਹਨਾਂ ਦਾ ਪਰਹੇਜ਼ ਕਰਨਾ ਚਾਹੀਦਾ। ਇਸ ਤੋਂ ਇਲਾਵਾ ਸਾਥੀਓ, ਜਿਹੜੀ ਪੀਣ ਵਾਲੀ ਚੀਜ਼ ਅਸੀਂ ਬਹੁਤ ਹੀ ਜ਼ਿਆਦਾ ਪੀਂਦੇ ਹਾਂ, ਉਹ ਹੈਗੀ ਚਾਹ ਅਤੇ ਕੌਫੀ। ਸੋ ਚਾਹ ਦੇ ਵਿੱਚ ਕਫੀਨ ਦੀ ਮਾਤਰਾ, ਕੌਫੀ 'ਚ ਕਫੀਨ ਜ਼ਿਆਦਾ ਹੋਣ ਕਰਕੇ ਚਾਹ 'ਚ ਟੈਨਿਨਸ ਜ਼ਿਆਦਾ ਹੁੰਦੇ ਆ। ਇਹ ਚੀਜ਼ਾਂ ਜਿਹੜੀਆਂ ਸਾਡੇ ਕਹਿ ਲਓ ਵੀ ਐਸਿਡ ਦੀ ਪ੍ਰੋਡਕਸ਼ਨ ਨੂੰ ਵਧਾ ਦਿੰਦੀਆਂ, ਇਹ ਗੈਸ ਕਰਵਾਉ ਬਣਾਉਂਦੀਆਂ, ਪੇਟ ਦੇ ਵਿੱਚ ਅਫਾਰਾ ਕਰਾਉਂਦੀਆਂ। ਸੋ ਚਾਹ ਦੀ ਹਮੇਸ਼ਾ ਜਿਹੜੀ ਵਰਤੋਂ ਲਿਮਟਿਡ ਰੱਖੋ ਜਿਨ੍ਹਾਂ ਨੂੰ ਗੈਸ ਜ਼ਿਆਦਾ ਬਣਦੀ ਆ, ਅਫਾਰਾ ਜ਼ਿਆਦਾ ਹੁੰਦਾ। ਸੋ ਇਹ ਤਾਂ ਕੁਝ ਕੁ ਚੀਜ਼ਾਂ ਸੀ ਜਿਨ੍ਹਾਂ ਨੂੰ ਖਾਣ ਨਾਲ ਸਾਡੇ ਗੈਸ ਬਣਦੀ, ਅਫਾਰਾ ਬਣਦਾ। ਆਓ ਹੁਣ ਕੁਝ ਨੁਸਖੇ ਜਾਣਦੇ ਹਾਂ ਜਿਨ੍ਹਾਂ ਦੀ ਸਹਾਇਤਾ ਦੇ ਨਾਲ ਅਸੀਂ ਜਿਨ੍ਹਾਂ ਨੂੰ ਗੈਸ ਦੀ ਪ੍ਰੋਬਲਮ ਆ, ਅਫਾਰੇ ਦੀ, ਬਲੋਟਿੰਗ ਦੀ ਪ੍ਰੋਬਲਮ ਆ, ਉਹਨੂੰ ਉਹ ਤੋਂ ਅਸੀਂ ਨਿਜਾਤ ਪਾ ਸਕਦੇ ਹਾਂ। ਸਾਥੀਓ, ਜਿਨ੍ਹਾਂ ਦੇ ਗੈਸ ਜ਼ਿਆਦਾ ਬਣਦੀ ਹੈ, ਪਹਿਲੀ ਤਾਂ ਗੱਲ ਉਹਨਾਂ ਨੂੰ ਦਹੀਂ ਦਾ ਜ਼ਰੂਰ ਸੇਵਨ ਕਰਨਾ ਚਾਹੀਦਾ, ਕਿਉਂਕਿ ਦਹੀਂ ਇੱਕ ਬੜਾ ਵਧੀਆ ਪ੍ਰੋਬਾਇਓਟਿਕ ਫੂਡ ਆ, ਜਿਹੜਾ ਸਾਡੇ ਕਹਿ ਲਓ ਵੀ ਗੱਟ ਦੇ ਵਿੱਚ ਸਾਡੇ ਜਿਹੜਾ ਫਲੋਰਾ ਹੁੰਦਾ, ਭਾਵ ਜਿਹੜੇ ਚੰਗੇ ਬੈਕਟੀਰੀਆ ਹੁੰਦੇ, ਉਹਨਾਂ ਦੀ ਗਿਣਤੀ ਨੂੰ ਵਧਾਉਂਦੀ ਆ ਦਹੀਂ। ਸੋ ਦਹੀਂ ਦੇ ਵਿੱਚ ਚੰਗੇ ਬੈਕਟੀਰੀਆ ਪਾਏ ਜਾਂਦੇ ਆ, ਸੋ ਜਿਹਦੇ ਕਰਕੇ ਸਾਡੇ ਭੋਜਨ ਆ ਉਹ ਬੜੇ ਵਧੀਆ ਤਰੀਕੇ ਨਾਲ ਪਚਦਾ ਏ। ਜੇ ਥੋੜ੍ਹਾ ਵੱਧ ਵੀ ਭੋਜਨ ਖਾਧਾ ਜਾਵੇ ਤਾਂ ਸਾਡੇ ਗੈਸ ਨਹੀਂ ਬਣਦੀ, ਬਲੋਟਿੰਗ ਨਹੀਂ ਹੁੰਦੀ, ਅਫਾਰਾ ਨਹੀਂ ਹੁੰਦਾ। ਸੋ ਦਹੀਂ ਦਾ ਇਸਤੇਮਾਲ ਜ਼ਰੂਰ ਕਰੋ ਜਿਨ੍ਹਾਂ ਨੂੰ ਗੈਸ ਦੀ ਦਿੱਕਤ ਰਹਿੰਦੀ ਆ। ਇਸ ਤੋਂ ਇਲਾਵਾ ਸੇਬ ਦਾ ਸਿਰਕਾ ਵੀ ਇੱਕ ਬਹੁਤ ਵਧੀਆ ਪ੍ਰੋਬਾਇਓਟਿਕ ਆ। ਸੇਬ ਦੇ ਸਿਰਕੇ ਦੇ ਦੋ ਚਮਚੇ ਵੱਡੇ ਗਲਾਸ ਪਾਣੀ ਦੇ ਵਿੱਚ ਮਿਲਾ ਕੇ ਤੁਸੀਂ ਖਾਣਾ ਖਾਣ ਤੋਂ ਬਾਅਦ ਇਹਨਾਂ ਦਾ ਸੇਵਨ ਕਰੋ ਜਿਨ੍ਹਾਂ ਨੂੰ ਗੈਸ ਜ਼ਿਆਦਾ ਬਣਦੀ ਆ, ਤਾਂ ਤੁਹਾਨੂੰ ਅਫਾਰੇ ਤੋਂ, ਗੈਸ ਤੋਂ ਰਾਹਤ ਮਿਲੂਗੀ। ਸੇਬ ਦਾ ਸਿਰਕਾ ਹੋਰ ਵੀ ਬਹੁਤ ਲਾਭਕਾਰੀ ਸਾਡੇ ਸਰੀਰ ਵਾਸਤੇ, ਜਿਵੇਂ ਸਾਡੇ ਲਿਵਰ ਲਈ ਵੀ ਵਧੀਆ, ਸਾਡੇ ਕੋਲੈਸਟਰੋਲ ਨੂੰ ਵੀ ਘੱਟ ਕਰਦਾ ਏ, ਸਾਡੇ ਭਾਰ ਨੂੰ ਵੀ ਘਟਾਉਂਦਾ ਏ। ਸੋ ਇਹਦਾ ਸੇਵਨ ਜ਼ਰੂਰ ਕਰਕੇ ਵੇਖੋ। ਇਹਦੇ ਨਾਲ ਨਾਲ ਸਾਥੀਓ, ਅਦਰਕ ਵੀ ਸਾਡੇ ਬਲੋਟਿੰਗ ਨੂੰ ਘੱਟ ਕਰਦਾ ਏ, ਗੈਸ ਨੂੰ ਘਟਾਉਂਦਾ ਏ। ਸੋ ਅਦਰਕ ਦਾ ਤੁਸੀਂ ਇੱਕ ਇੰਚ ਦਾ ਟੁਕੜਾ ਲੈ ਕੇ ਇਹਨੂੰ ਚੰਗੀ ਤਰ੍ਹਾਂ ਕੁੱਟ ਕੇ ਇੱਕ ਗਲਾਸ ਜਾਂ ਅੱਧਾ ਗਲਾਸ ਪਾਣੀ ਲੈ ਲਓ, ਉਹ 'ਚ ਇਹਨੂੰ ਉਬਾਲੋ ਅਤੇ ਇੱਕ ਕੱਪ ਇਹਦਾ ਸੇਵਨ ਕਰੋ। ਖਾਣਾ ਖਾਣ ਤੋਂ ਘੱਟੋ ਘੱਟ ਪੰਦਰਾਂ ਮਿੰਟ ਜਾਂ ਅੱਧੇ ਘੰਟੇ ਬਾਅਦ ਇਹਦਾ ਸੇਵਨ ਕਰੋ, ਦਿਨ 'ਚ ਦੋ ਵਾਰ, ਤਾਂ ਇਹਦੇ ਨਾਲ ਵੀ ਤੁਹਾਨੂੰ ਗੈਸ, ਅਫਾਰੇ, ਬਲੋਟਿੰਗ ਤੋਂ ਰਾਹਤ ਮਿਲਦੀ। ਅਤੇ ਸਾਥੀਓ, ਪੁਦੀਨੇ ਦੇ ਪੰਜ ਛੇ ਪੱਤੇ ਲੈ ਕੇ ਪੁਦੀਨੇ ਦੀ ਚਾਹ ਬਣਾਓ, ਇੱਕ ਕੱਪ ਦੇ ਵਿੱਚ ਇਹਨਾਂ ਨੂੰ ਉਬਾਲ ਲਓ ਪੁਦੀਨੇ ਨੂੰ, ਫਿਰ ਇਹਨਾਂ ਨੂੰ ਪੁਣ ਕੇ ਇਹਦਾ ਸੇਵਨ ਕਰੋ। ਇਹ ਵੀ ਬਹੁਤ ਵਧੀਆ ਤੁਹਾਨੂੰ ਗੈਸ, ਬਲੋਟਿੰਗ ਤੋਂ ਰਾਹਤ ਦਿੰਦਾ ਹੈ। ਅਤੇ ਜਿਹੜਾ ਮੈਂ ਤੁਹਾਨੂੰ ਅਦਰਕ ਦਾ ਪਾਣੀ ਦੱਸਿਆ, ਉਹਦੇ ਵਿੱਚ ਤੁਸੀਂ ਥੋੜ੍ਹਾ ਸ਼ਹਿਦ ਵੀ ਐਡ ਕਰ ਸਕਦੇ ਆ ਟੇਸਟ ਲਈ।
ਇਹਦੇ ਨਾਲ ਨਾਲ ਸਾਥੀਓ ਅਜਵੈਣ ਅਜਵੈਣ ਜਾਂ ਤੁਸੀਂ ਅੱਧਾ ਚਮਚਾ ਵੈਸੇ ਹੀ ਅਜਵੈਣ ਦਾ ਲੈ ਕੇ ਉਹਨੂੰ ਪਾਣੀ ਦੇ ਨਾਲ ਚਬਾ ਕੇ ਖਾ ਲਓ, ਜਾਂ ਪਾਣੀ ਦੇ ਵਿੱਚ ਉਬਾਲ ਕੇ ਅਜਵੈਣ ਦਾ ਪਾਣੀ ਪੀਓ। ਇਹਦੇ ਨਾਲ ਵੀ ਤੁਹਾਨੂੰ ਗੈਸ, ਬਲੋਟਿੰਗ, ਅਫਾਰੇ ਦੀ ਪਰੇਸ਼ਾਨੀ ਤੋਂ ਰਾਹਤ ਮਿਲੂਗੀ। ਸੋ ਅਜਵੈਣ ਦਾ ਪਾਣੀ ਸਵੇਰ ਵੇਲੇ ਨਿਰਣੇ ਕਾਲਜੇ ਖਾਲੀ ਪੇਟ ਜ਼ਰੂਰ ਪੀਓ, ਜਿਨ੍ਹਾਂ ਨੂੰ ਜ਼ਿਆਦਾ ਗੈਸ ਦੀ ਦਿੱਕਤ ਰਹਿੰਦੀ ਆ। ਸੋ ਸਾਥੀਓ, ਇਹ ਛੋਟੀਆਂ ਛੋਟੀਆਂ ਚੀਜ਼ਾਂ ਦਾ ਜੇ ਅਸੀਂ ਧਿਆਨ ਰੱਖਾਂਗੇ ਤਾਂ ਜਿਹੜੀ ਪੇਟ ਦੇ ਫੁੱਲਣ ਦੀ ਸਮੱਸਿਆ ਏ, ਬਲੋਟਿੰਗ ਦੀ ਸਮੱਸਿਆ, ਉਹ ਤੋਂ ਅਸੀਂ ਕਹਿ ਲਓ ਵੀ ਰਾਹਤ ਪਾ ਸਕਦੇ ਹਾਂ। ਸੋ ਇਹ ਘਰੇਲੂ ਜਿਹੜੀ ਜਾਣਕਾਰੀ ਦਿੱਤੀ ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ, ਕਿਉਂਕਿ ਜਿਹੜੀਆਂ ਐਂਟੈਸਿਡ ਦਵਾਈਆਂ ਖਾਂਦੇ ਅਸੀਂ, ਉਹ ਇੱਕ ਪੱਕਾ ਇਲਾਜ ਨਹੀਂ ਹੁੰਦਾ। ਕਈ ਵਾਰੀ ਉਹ ਦਵਾਈਆਂ ਸਾਨੂੰ ਲੱਗ ਵੀ ਜਾਂਦੀਆਂ, ਜਦੋਂ ਨਾ ਦਵਾਈ ਲਈਏ ਤਾਂ ਜ਼ਿਆਦਾ ਹੀ ਫਿਰ ਤੇਜ਼ਾਬ ਜਾਂ ਗੈਸ ਬਣਦੀ ਆ। ਸੋ ਐਂਟੈਸਿਡ ਤੋਂ ਬਚੋ ਜਿੰਨਾ ਬਚ ਸਕਦੇ ਹਾਂ ਦਵਾਈਆਂ ਤੋਂ, ਅਤੇ ਇਹ ਘਰੇਲੂ ਨੁਸਖੇ ਜਿਹੜੇ ਮੈਂ ਤੁਹਾਨੂੰ ਤਰੀਕੇ ਦੱਸੇ ਆ, ਇਹਨੂੰ ਜ਼ਰੂਰ ਅਪਣਾ ਕੇ ਵੇਖਿਓ, ਤੁਹਾਨੂੰ ਬਹੁਤ ਫਾਇਦਾ ਮਿਲੂਗਾ। ਸੋ ਆਹ ਜਿਹੜੀ ਜਾਣਕਾਰੀ ਇਹਨੂੰ ਅੱਗੇ ਸ਼ੇਅਰ ਕਰਿਓ ਅਤੇ ਆਪਣਾ ਜਿਹੜਾ YouTube channel ਆ ਡਾਕਟਰ Harman Zira, ਇਹਨੂੰ ਸਬਸਕ੍ਰਾਈਬ ਕਰ ਲਓ। ਅਤੇ ਸਾਥੀਓ, ਕੁਝ ਦਿਨ ਪਹਿਲਾਂ ਆਪਣਾ ਗੀਤ ਆਇਆ ਸੀ ਆਗਾਜ਼, ਉਹ ਮੈਂ ਖੁਦ ਗਾਇਆ ਏ, ਅਤੇ ਕਹਿ ਲਓ ਵੀ ਸਿਸਟਮ ਦੇ ਵਿੱਚ ਸਾਡੇ ਜਿਹੜੀ ਰਿਸ਼ਵਤਖੋਰੀ ਦਾ ਕੋਹੜ ਆ, ਉਹਦੇ ਖਿਲਾਫ ਇਹ ਗੀਤ ਆ। ਸੋ YouTube 'ਤੇ ਜਾ ਕੇ doctor Harman Zira new Song search ਕਰਕੇ ਆਗਾਜ਼ ਗਾਣੇ ਨੂੰ ਜ਼ਰੂਰ ਦੇਖੋ ਅਤੇ ਅੱਗੇ ਇਹਨੂੰ ਆਪਦੇ ਦੋਸਤਾਂ ਮਿੱਤਰਾਂ 'ਚ ਸ਼ੇਅਰ ਕਰੋ, ਭੇਜੋ। ਸਮਾਜ ਨੂੰ ਇੱਕ ਚੰਗੀ ਸੇਧ ਦੇਣ ਵਾਲਾ ਗੀਤ ਆ, ਸਪੋਰਟ ਕਰੋ। ਸੋ ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।